ਪੰਦਰਾਂ ਅਗਸਤ ਨੂੰ ਲੈ ਕੇ ਜਿੱਥੇ ਵੱਖ-ਵੱਖ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉਧਰ ਪੰਜਾਬ ਸਰਕਾਰ ਨੇ ਵੀ ਪੰਦਰਾਂ ਅਗਸਤ ਤੋਂ ਪਹਿਲਾਂ ਕੈਬਨਿਟ ਮੀਟਿੰਗ ਸੱਦ ਲਈ ਹੈ। ਤਾਂ ਕੈਬਨਿਟ ਮੀਟਿੰਗ ਤੇ ਵੱਡੀਆਂ ਨਜ਼ਰਾਂ ਟਿਕ ਚੁੱਕੀਆਂ ਨੇ, ਕਿਉਂਕਿ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਲਈ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਹੈ ਜਿਹੜੀ ਉਹ ਸੱਦੀ ਹੈ ਤੇ ਇਸ ਵਿੱਚ ਪੰਜਾਬ ਦੇ ਲਈ ਕੁਝ ਵੱਡਾ ਜਿਹੜਾ ਐਲਾਨ ਹੋ ਸਕਦਾ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਕਿ ਪੰਚਾਇਤੀ ਚੋਣਾਂ ਦੇ ਜਿਹੜਾ ਪੰਚਾਇਤੀ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਐਕਟ ਹੈ, ਉਸ ਵਿੱਚ ਸੋਧ ਕਰਨ ਦੇ ਲਈ ਜਿਹੜੀ ਹੈ ਤਿਆਰੀ ਵਿੱਚ ਹੈ ਪੰਜਾਬ ਸਰਕਾਰ ਅਤੇ ਇਸੇ ਨੂੰ ਲੈ ਕੇ ਕੋਈ ਫੈਸਲਾ ਲਿਆ ਜਾ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਜਿਹੜੇ ਕੈਦੀ ਹੁੰਦੇ ਨੇ, ਉਹਨਾਂ ਦੀ ਜਿਹੜੀ ਆ ਕੈਦ ਵਿੱਚ ਜਾਂ ਵਾਧਾ ਜਾਂ ਘਾਟਾ ਕਰਨਾ ਹੁੰਦਾ ਹੈ ਜਾਂ ਕੋਈ ਵੱਡਾ ਫੈਸਲਾ ਉਸ ਦੇ ਲਈ ਲੈਣਾ ਹੁੰਦਾ ਹੈ ਪੰਜਾਬ ਸਰਕਾਰ ਨੇ, ਤਾਂ ਉਸ ਦੇ ਲਈ ਵੀ ਵੱਡੇ ਫੈਸਲੇ ਲਏ ਜਾ ਸਕਦੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਤਾਂ ਰੁਜ਼ਗਾਰ ਨੂੰ ਲੈ ਕੇ ਵੀ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤੇ ਉੱਥੇ ਜੇਕਰ ਗੱਲ ਕਰੀਏ ਕਿ ਪੰਜਾਬ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਦਿਨੋਂ ਦਿਨ ਵਿਗੜ ਰਹੀ ਹੈ, ਉਸ ਨੂੰ ਲੈ ਕੇ ਸਵਾਲੀਆ ਚਿੰਨ੍ਹ ਜਿਹੜਾ ਉਹ ਸੀਐਮ ਮਾਨ ਤੇ ਖੜੇ ਹੋ ਰਹੇ ਹੈ ਤੇ ਪੰਜਾਬ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗ ਰਿਹਾ ਹੈ। ਤਾਂ ਇਹਨਾਂ ਸਵਾਲਾਂ ਨੂੰ ਰੋਕਣ ਦੇ ਲਈ, ਇਸ ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ ਪੰਜਾਬ ਸਰਕਾਰ ਕੋਈ ਵੱਡਾ ਕਦਮ ਚੁੱਕ ਸਕਦੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਰਾਸ਼ਨ ਕਾਰਡ ਆ ਉਹ ਕੱਟੇ ਗਏ ਸੀ ਅਤੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ ਅਤੇ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਕਣਕ ਨਹੀਂ ਮਿਲ ਰਹੀ ਅਤੇ ਇਸੇ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਕਿਤੇ ਨਾ ਕਿਤੇ ਕੋਈ ਵੱਡਾ ਐਲਾਨ ਸਰਕਾਰ ਕਰ ਸਕਦੀ ਹੈ। ਹਾਲਾਂਕਿ ਘਰ ਘਰ ਆਟਾ ਪਹੁੰਚਾਉਣ ਦੀ ਸਕੀਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਸੀ ਅਤੇ ਕੁਝ ਸਮਾਂ ਉਸ ਨੂੰ ਜਿਹੜਾ ਰੋਕ ਲਿਆ ਗਿਆ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਜੋ ਜਿਹੜੀ ਆ ਲੋਕ ਸਭਾ ਚੋਣਾਂ ਹੋ ਕੇ ਲੰਘੀਆਂ ਨੇ, ਤਾਂ ਉਸ ਤੋਂ ਬਾਅਦ ਅਹਿਮ ਮੀਟਿੰਗ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਅਤੇ ਖਾਸ ਕਰਕੇ ਆਜ਼ਾਦੀ ਦਾ ਦਿਹਾੜਾ ਕਹਿ ਸਕਦੇ ਹਾਂ ਪੰਦਰਾਂ ਅਗਸਤ, ਤਾਂ ਉਸ ਦੇ ਦਿਨ ਤੇ ਹੀ ਜਿਹੜਾ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਕੋਈ ਵੱਡਾ ਫੈਸਲਾ ਲੈ ਸਕਦੀ ਹੈ ਤੇ ਲੋਕਾਂ ਨੂੰ ਵੱਡਾ ਤੋਹਫਾ ਦੇ ਸਕਦੀ ਹੈ। ਤਾਂ ਚੌਦਾਂ ਅਗਸਤ ਨੂੰ ਹੰਗਾਮੀ ਮੀਟਿੰਗ ਹੈ ਜਿਹੜੀ ਉਹ ਕੈਬਨਿਟ ਦੀ ਸੱਦੀ ਗਈ ਹੈ ਤੇ ਕੈਬਨਿਟ ਮੀਟਿੰਗ ਵਿੱਚ ਅਹਿਮ ਫੈਸਲੇ ਆ ਜਿਹੜੇ ਲਏ ਜਾ ਸਕਦੇ ਆ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦਰਮਿਆਨ ਵੀ ਕਈ ਫੈਸਲੇ ਆ ਜਿਹੜੇ ਉਹ ਸਰਕਾਰ ਨੇ ਲਏ ਸੀ ਅਤੇ ਬਹੁਤ ਸਾਰੇ ਜਿਹੜਾ ਲੋਕਾਂ ਨੂੰ ਤੋਹਫਾ ਵੀ ਦਿੱਤਾ ਗਿਆ ਸੀ। ਜੇਕਰ ਦੇਖਿਆ ਜਾਵੇ ਤਾਂ ਫ੍ਰੀ ਬਿਜਲੀ ਜਿਹੜੀ ਆ ਉਹ ਵੀ ਇਸੇ ਸਮੇਂ ਦਰਮਿਆਨ ਜਿਹੜਾ ਐਲਾਨ ਹੋਇਆ ਸੀ। ਤਾਂ ਹੁਣ ਪੰਜਾਬ ਸਰਕਾਰ ਨੇ ਜੇਕਰ ਦੇਖਣਾ ਜਾਵੇ ਤਾਂ ਪੰਜਾਬ ਸਰਕਾਰ ਕੁਝ ਬੈਕ ਫੁੱਟ ਤੇ ਚਲੀ ਗਈ ਹੈ, ਕਿਉਂਕਿ ਲੋਕ ਸਭਾ ਵਿੱਚ ਸਿਰਫ ਤਿੰਨ ਸੀਟਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਹਾਸਲ ਹੋਈਆਂ ਨੇ। ਹਾਲਾਂਕਿ ਜਲੰਧਰ ਬਾਈ ਇਲੈਕਸ਼ਨ ਜ਼ਰੂਰ ਜਿੱਤੀ ਗਈ ਹੈ, ਪਰ ਜਿਹੜੀਆਂ ਚਾਰ ਅੱਗੇ ਜਿਹੜੀਆਂ ਬਾਈ ਇਲੈਕਸ਼ਨ ਹੋਣੀਆਂ ਨੇ ਵਿਧਾਨ ਸਭਾ ਦੀਆਂ, ਤਾਂ ਉਸ ਨੂੰ ਲੈ ਕੇ ਸਭ ਜਿਹੜੀ ਆ ਤਿਆਰੀ ਵਿੱਚ ਰੱਖੀ ਹੋਈ ਆ, ਤਿਆਰੀ ਵਿੱਚ ਆ ਪੰਜਾਬ ਸਰਕਾਰ, ਉਸ ਤੇ ਨਜ਼ਰ ਰੱਖੀ ਹੋਈ ਆ ਪੰਜਾਬ ਸਰਕਾਰ ਨੇ ਕਿ ਉਹ ਚਾਰ ਦੀਆਂ ਚਾਰ ਜਿਹੜੀਆਂ ਵਿਧਾਨ ਸਭਾ ਸੀਟਾਂ ਦੀ ਚੋਣ ਆ ਉਹ ਜਿੱਤਣੀ ਹੈ ਅਤੇ ਉਸ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਕੋਈ ਵੱਡਾ ਜਿਹੜੀ ਆ ਰਾਹਤ ਦਿੱਤੀ ਜਾਵੇ। ਤਾਂ ਹੁਣ ਕਿਹੜੀ ਵੱਡੀ ਰਾਹਤ ਹੋਏਗੀ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਪੰਜਾਬ ਸਰਕਾਰ ਨੇ ਵੱਡੀ ਤਿਆਰੀ ਹੈ ਜਿਹੜੀ ਉਹ ਖਿੱਚ ਲਈ ਹੈ ਤੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਸੱਦੀ ਹੋਈ ਹੈ। ਵੱਖ-ਵੱਖ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉਧਰ ਪੰਜਾਬ ਸਰਕਾਰ ਨੇ ਵੀ ਪੰਦਰਾਂ ਅਗਸਤ ਤੋਂ ਪਹਿਲਾਂ ਕੈਬਨਿਟ ਮੀਟਿੰਗ ਸੱਦ ਲਈ ਹੈ। ਤਾਂ ਕੈਬਨਿਟ ਮੀਟਿੰਗ ਤੇ ਵੱਡੀਆਂ ਨਜ਼ਰਾਂ ਟਿਕ ਚੁੱਕੀਆਂ ਨੇ, ਕਿਉਂਕਿ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਲਈ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਹੈ ਜਿਹੜੀ ਉਹ ਸੱਦੀ ਹੈ ਤੇ ਇਸ ਵਿੱਚ ਪੰਜਾਬ ਦੇ ਲਈ ਕੁਝ ਵੱਡਾ ਜਿਹੜਾ ਐਲਾਨ ਹੋ ਸਕਦਾ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਕਿ ਪੰਚਾਇਤੀ ਚੋਣਾਂ ਦੇ ਜਿਹੜਾ ਪੰਚਾਇਤੀ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਐਕਟ ਹੈ, ਉਸ ਵਿੱਚ ਸੋਧ ਕਰਨ ਦੇ ਲਈ ਜਿਹੜੀ ਹੈ ਤਿਆਰੀ ਵਿੱਚ ਹੈ ਪੰਜਾਬ ਸਰਕਾਰ ਅਤੇ ਇਸੇ ਨੂੰ ਲੈ ਕੇ ਕੋਈ ਫੈਸਲਾ ਲਿਆ ਜਾ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਜਿਹੜੇ ਕੈਦੀ ਹੁੰਦੇ ਨੇ, ਉਹਨਾਂ ਦੀ ਜਿਹੜੀ ਆ ਕੈਦ ਵਿੱਚ ਜਾਂ ਵਾਧਾ ਜਾਂ ਘਾਟਾ ਕਰਨਾ ਹੁੰਦਾ ਹੈ ਜਾਂ ਕੋਈ ਵੱਡਾ ਫੈਸਲਾ ਉਸ ਦੇ ਲਈ ਲੈਣਾ ਹੁੰਦਾ ਹੈ ਪੰਜਾਬ ਸਰਕਾਰ ਨੇ, ਤਾਂ ਉਸ ਦੇ ਲਈ ਵੀ ਵੱਡੇ ਫੈਸਲੇ ਲਏ ਜਾ ਸਕਦੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਤਾਂ ਰੁਜ਼ਗਾਰ ਨੂੰ ਲੈ ਕੇ ਵੀ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤੇ ਉੱਥੇ ਜੇਕਰ ਗੱਲ ਕਰੀਏ ਕਿ ਪੰਜਾਬ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਦਿਨੋਂ ਦਿਨ ਵਿਗੜ ਰਹੀ ਹੈ, ਉਸ ਨੂੰ ਲੈ ਕੇ ਸਵਾਲੀਆ ਚਿੰਨ੍ਹ ਜਿਹੜਾ ਉਹ ਸੀਐਮ ਮਾਨ ਤੇ ਖੜੇ ਹੋ ਰਹੇ ਹੈ ਤੇ ਪੰਜਾਬ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗ ਰਿਹਾ ਹੈ। ਤਾਂ ਇਹਨਾਂ ਸਵਾਲਾਂ ਨੂੰ ਰੋਕਣ ਦੇ ਲਈ, ਇਸ ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ ਪੰਜਾਬ ਸਰਕਾਰ ਕੋਈ ਵੱਡਾ ਕਦਮ ਚੁੱਕ ਸਕਦੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਰਾਸ਼ਨ ਕਾਰਡ ਆ ਉਹ ਕੱਟੇ ਗਏ ਸੀ ਅਤੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ ਅਤੇ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਕਣਕ ਨਹੀਂ ਮਿਲ ਰਹੀ, ਅਤੇ ਇਸੇ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਕਿਤੇ ਨਾ ਕਿਤੇ ਕੋਈ ਵੱਡਾ ਐਲਾਨ ਸਰਕਾਰ ਕਰ ਸਕਦੀ ਹੈ। ਹਾਲਾਂਕਿ ਘਰ ਘਰ ਆਟਾ ਪਹੁੰਚਾਉਣ ਦੀ ਸਕੀਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਸੀ ਅਤੇ ਕੁਝ ਸਮਾਂ ਉਸ ਨੂੰ ਜਿਹੜਾ ਰੋਕ ਲਿਆ ਗਿਆ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਜੋ ਜਿਹੜੀ ਆ ਲੋਕ ਸਭਾ ਚੋਣਾਂ ਹੋ ਕੇ ਲੰਘੀਆਂ ਨੇ, ਤਾਂ ਉਸ ਤੋਂ ਬਾਅਦ ਅਹਿਮ ਮੀਟਿੰਗ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਅਤੇ ਖਾਸ ਕਰਕੇ ਆਜ਼ਾਦੀ ਦਾ ਦਿਹਾੜਾ ਕਹਿ ਸਕਦੇ ਹਾਂ ਪੰਦਰਾਂ ਅਗਸਤ, ਤਾਂ ਉਸ ਦੇ ਦਿਨ ਤੇ ਹੀ ਜਿਹੜਾ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਕੋਈ ਵੱਡਾ ਫੈਸਲਾ ਲੈ ਸਕਦੀ ਹੈ ਤੇ ਲੋਕਾਂ ਨੂੰ ਵੱਡਾ ਤੋਹਫਾ ਦੇ ਸਕਦੀ ਹੈ। ਤਾਂ ਚੌਦਾਂ ਅਗਸਤ ਨੂੰ ਹੰਗਾਮੀ ਮੀਟਿੰਗ ਹੈ ਜਿਹੜੀ ਉਹ ਕੈਬਨਿਟ ਦੀ ਸੱਦੀ ਗਈ ਹੈ ਤੇ ਕੈਬਨਿਟ ਮੀਟਿੰਗ ਵਿੱਚ ਅਹਿਮ ਫੈਸਲੇ ਆ ਜਿਹੜੇ ਲਏ ਜਾ ਸਕਦੇ ਆ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦਰਮਿਆਨ ਵੀ ਕਈ ਫੈਸਲੇ ਆ ਜਿਹੜੇ ਉਹ ਸਰਕਾਰ ਨੇ ਲਏ ਸੀ ਅਤੇ ਬਹੁਤ ਸਾਰੇ ਜਿਹੜਾ ਲੋਕਾਂ ਨੂੰ ਤੋਹਫਾ ਵੀ ਦਿੱਤਾ ਗਿਆ ਸੀ। ਜੇਕਰ ਦੇਖਿਆ ਜਾਵੇ ਤਾਂ ਫ੍ਰੀ ਬਿਜਲੀ ਜਿਹੜੀ ਆ ਉਹ ਵੀ ਇਸੇ ਸਮੇਂ ਦਰਮਿਆਨ ਜਿਹੜਾ ਐਲਾਨ ਹੋਇਆ ਸੀ। ਤਾਂ ਹੁਣ ਪੰਜਾਬ ਸਰਕਾਰ ਨੇ ਜੇਕਰ ਦੇਖਣਾ ਜਾਵੇ ਤਾਂ ਪੰਜਾਬ ਸਰਕਾਰ ਕੁਝ ਬੈਕ ਫੁੱਟ ਤੇ ਚਲੀ ਗਈ ਹੈ, ਕਿਉਂਕਿ ਲੋਕ ਸਭਾ ਵਿੱਚ ਸਿਰਫ ਤਿੰਨ ਸੀਟਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਹਾਸਲ ਹੋਈਆਂ ਨੇ। ਹਾਲਾਂਕਿ ਜਲੰਧਰ ਬਾਈ ਇਲੈਕਸ਼ਨ ਜ਼ਰੂਰ ਜਿੱਤੀ ਗਈ ਹੈ, ਪਰ ਜਿਹੜੀਆਂ ਚਾਰ ਅੱਗੇ ਜਿਹੜੀਆਂ ਬਾਈ ਇਲੈਕਸ਼ਨ ਹੋਣੀਆਂ ਨੇ ਵਿਧਾਨ ਸਭਾ ਦੀਆਂ, ਤਾਂ ਉਸ ਨੂੰ ਲੈ ਕੇ ਸਭ ਜਿਹੜੀ ਆ ਤਿਆਰੀ ਵਿੱਚ ਰੱਖੀ ਹੋਈ ਆ, ਤਿਆਰੀ ਵਿੱਚ ਆ ਪੰਜਾਬ ਸਰਕਾਰ, ਉਸ ਤੇ ਨਜ਼ਰ ਰੱਖੀ ਹੋਈ ਆ ਪੰਜਾਬ ਸਰਕਾਰ ਨੇ ਕਿ ਉਹ ਚਾਰ ਦੀਆਂ ਚਾਰ ਜਿਹੜੀਆਂ ਵਿਧਾਨ ਸਭਾ ਸੀਟਾਂ ਦੀ ਚੋਣ ਆ ਉਹ ਜਿੱਤਣੀ ਹੈ ਅਤੇ ਉਸ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਕੋਈ ਵੱਡਾ ਜਿਹੜੀ ਆ ਰਾਹਤ ਦਿੱਤੀ ਜਾਵੇ। ਤਾਂ ਹੁਣ ਕਿਹੜੀ ਵੱਡੀ ਰਾਹਤ ਹੋਏਗੀ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਪੰਜਾਬ ਸਰਕਾਰ ਨੇ ਵੱਡੀ ਤਿਆਰੀ ਹੈ ਜਿਹੜੀ ਉਹ ਖਿੱਚ ਲਈ ਹੈ ਤੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਸੱਦੀ ਹੋਈ ਹੈ। ਤੇ ਵੱਖ-ਵੱਖ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉਧਰ ਪੰਜਾਬ ਸਰਕਾਰ ਨੇ ਵੀ ਪੰਦਰਾਂ ਅਗਸਤ ਤੋਂ ਪਹਿਲਾਂ ਕੈਬਨਿਟ ਮੀਟਿੰਗ ਸੱਦ ਲਈ ਹੈ। ਤਾਂ ਕੈਬਨਿਟ ਮੀਟਿੰਗ ਤੇ ਵੱਡੀਆਂ ਨਜ਼ਰਾਂ ਟਿਕ ਚੁੱਕੀਆਂ ਨੇ, ਕਿਉਂਕਿ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਲਈ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਹੈ ਜਿਹੜੀ ਉਹ ਸੱਦੀ ਹੈ ਤੇ ਇਸ ਵਿੱਚ ਪੰਜਾਬ ਦੇ ਲਈ ਕੁਝ ਵੱਡਾ ਜਿਹੜਾ ਐਲਾਨ ਹੋ ਸਕਦਾ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਕਿ ਪੰਚਾਇਤੀ ਚੋਣਾਂ ਦੇ ਜਿਹੜਾ ਪੰਚਾਇਤੀ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਐਕਟ ਹੈ ਉਸ ਵਿੱਚ ਸੋਧ ਕਰਨ ਦੇ ਲਈ ਜਿਹੜੀ ਹੈ ਤਿਆਰੀ ਵਿੱਚ ਹੈ ਪੰਜਾਬ ਸਰਕਾਰ ਅਤੇ ਇਸੇ ਨੂੰ ਲੈ ਕੇ ਕੋਈ ਫੈਸਲਾ ਲਿਆ ਜਾ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਜਿਹੜੇ ਕੈਦੀ ਹੁੰਦੇ ਨੇ ਉਹਨਾਂ ਦੀ ਜਿਹੜੀ ਆ ਕੈਦ ਵਿੱਚ ਜਾਂ ਵਾਧਾ ਜਾਂ ਘਾਟਾ ਕਰਨਾ ਹੁੰਦਾ ਹੈ ਜਾਂ ਕੋਈ ਵੱਡਾ ਫੈਸਲਾ ਉਸ ਦੇ ਲਈ ਲੈਣਾ ਹੁੰਦਾ ਹੈ ਪੰਜਾਬ ਸਰਕਾਰ ਨੇ, ਤਾਂ ਉਸ ਦੇ ਲਈ ਵੀ ਵੱਡੇ ਫੈਸਲੇ ਲਏ ਜਾ ਸਕਦੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਤਾਂ ਰੁਜ਼ਗਾਰ ਨੂੰ ਲੈ ਕੇ ਵੀ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤੇ ਉੱਥੇ ਜੇਕਰ ਗੱਲ ਕਰੀਏ ਕਿ ਪੰਜਾਬ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਦਿਨੋਂ ਦਿਨ ਵਿਗੜ ਰਹੀ ਹੈ, ਉਸ ਨੂੰ ਲੈ ਕੇ ਸਵਾਲੀਆ ਚਿੰਨ੍ਹ ਜਿਹੜਾ ਉਹ ਸੀਐਮ ਮਾਨ ਤੇ ਖੜੇ ਹੋ ਰਹੇ ਹੈ ਤੇ ਪੰਜਾਬ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗ ਰਿਹਾ ਹੈ। ਤਾਂ ਇਹਨਾਂ ਸਵਾਲਾਂ ਨੂੰ ਰੋਕਣ ਦੇ ਲਈ, ਇਸ ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ ਪੰਜਾਬ ਸਰਕਾਰ ਕੋਈ ਵੱਡਾ ਕਦਮ ਚੁੱਕ ਸਕਦੀ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਲੋਕਾਂ ਦੇ ਜਿਹੜੇ ਆ ਰਾਸ਼ਨ ਕਾਰਡ ਆ ਉਹ ਕੱਟੇ ਗਏ ਸੀ ਅਤੇ ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪਿਆ ਅਤੇ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਕਣਕ ਨਹੀਂ ਮਿਲ ਰਹੀ ਅਤੇ ਇਸੇ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਕਿਤੇ ਨਾ ਕਿਤੇ ਕੋਈ ਵੱਡਾ ਐਲਾਨ ਸਰਕਾਰ ਕਰ ਸਕਦੀ ਹੈ। ਹਾਲਾਂਕਿ ਘਰ ਘਰ ਆਟਾ ਪਹੁੰਚਾਉਣ ਦੀ ਸਕੀਮ ਹੈ ਜਿਹੜੀ ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਸੀ ਅਤੇ ਕੁਝ ਸਮਾਂ ਉਸ ਨੂੰ ਜਿਹੜਾ ਰੋਕ ਲਿਆ ਗਿਆ, ਪਰ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਜੋ ਜਿਹੜੀ ਆ ਲੋਕ ਸਭਾ ਚੋਣਾਂ ਹੋ ਕੇ ਲੰਘੀਆਂ ਨੇ ਤਾਂ ਉਸ ਤੋਂ ਬਾਅਦ ਅਹਿਮ ਮੀਟਿੰਗ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਅਤੇ ਖਾਸ ਕਰਕੇ ਆਜ਼ਾਦੀ ਦਾ ਦਿਹਾੜਾ ਕਹਿ ਸਕਦੇ ਹਾਂ ਪੰਦਰਾਂ ਅਗਸਤ, ਤਾਂ ਉਸ ਦੇ ਦਿਨ ਤੇ ਹੀ ਜਿਹੜਾ ਉਸ ਤੋਂ ਪਹਿਲਾਂ ਪੰਜਾਬ ਸਰਕਾਰ ਕੋਈ ਵੱਡਾ ਫੈਸਲਾ ਲੈ ਸਕਦੀ ਹੈ ਤੇ ਲੋਕਾਂ ਨੂੰ ਵੱਡਾ ਤੋਹਫਾ ਦੇ ਸਕਦੀ ਹੈ। ਤਾਂ ਚੌਦਾਂ ਅਗਸਤ ਨੂੰ ਹੰਗਾਮੀ ਮੀਟਿੰਗ ਹੈ ਜਿਹੜੀ ਉਹ ਕੈਬਨਿਟ ਦੀ ਸੱਦੀ ਗਈ ਹੈ ਤੇ ਕੈਬਨਿਟ ਮੀਟਿੰਗ ਵਿੱਚ ਅਹਿਮ ਫੈਸਲੇ ਆ ਜਿਹੜੇ ਲਏ ਜਾ ਸਕਦੇ ਆ, ਕਿਉਂਕਿ ਜੇਕਰ ਪਹਿਲਾਂ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦਰਮਿਆਨ ਵੀ ਕਈ ਫੈਸਲੇ ਆ ਜਿਹੜੇ ਉਹ ਸਰਕਾਰ ਨੇ ਲਏ ਸੀ ਅਤੇ ਬਹੁਤ ਸਾਰੇ ਜਿਹੜਾ ਲੋਕਾਂ ਨੂੰ ਤੋਹਫਾ ਵੀ ਦਿੱਤਾ ਗਿਆ ਸੀ। ਜੇਕਰ ਦੇਖਿਆ ਜਾਵੇ ਤਾਂ ਫ੍ਰੀ ਬਿਜਲੀ ਜਿਹੜੀ ਆ ਉਹ ਵੀ ਇਸੇ ਸਮੇਂ ਦਰਮਿਆਨ ਜਿਹੜਾ ਐਲਾਨ ਹੋਇਆ ਸੀ। ਤਾਂ ਹੁਣ ਪੰਜਾਬ ਸਰਕਾਰ ਨੇ ਜੇਕਰ ਦੇਖਣਾ ਜਾਵੇ ਤਾਂ ਪੰਜਾਬ ਸਰਕਾਰ ਕੁਝ ਬੈਕਫੁੱਟ ਤੇ ਚਲੀ ਗਈ ਹੈ, ਕਿਉਂਕਿ ਲੋਕ ਸਭਾ ਵਿੱਚ ਸਿਰਫ ਤਿੰਨ ਸੀਟਾਂ ਜਿਹੜੀਆਂ ਪੰਜਾਬ ਸਰਕਾਰ ਨੂੰ ਹਾਸਲ ਹੋਈਆਂ ਨੇ। ਹਾਲਾਂਕਿ ਜਲੰਧਰ ਬਾਈ ਇਲੈਕਸ਼ਨ ਜ਼ਰੂਰ ਜਿੱਤੀ ਗਈ ਹੈ, ਪਰ ਜਿਹੜੀਆਂ ਚਾਰ ਅੱਗੇ ਜਿਹੜੀਆਂ ਬਾਈ ਇਲੈਕਸ਼ਨ ਹੋਣੀਆਂ ਨੇ ਵਿਧਾਨ ਸਭਾ ਦੀਆਂ, ਤਾਂ ਉਸ ਨੂੰ ਲੈ ਕੇ ਸਭ ਜਿਹੜੀ ਆ ਤਿਆਰੀ ਵਿੱਚ ਰੱਖੀ ਹੋਈ ਆ, ਤਿਆਰੀ ਵਿੱਚ ਆ ਪੰਜਾਬ ਸਰਕਾਰ, ਉਸ ਤੇ ਨਜ਼ਰ ਰੱਖੀ ਹੋਈ ਆ ਪੰਜਾਬ ਸਰਕਾਰ ਨੇ ਕਿ ਉਹ ਚਾਰ ਦੀਆਂ ਚਾਰ ਜਿਹੜੀਆਂ ਵਿਧਾਨ ਸਭਾ ਸੀਟਾਂ ਦੀ ਚੋਣ ਆ ਉਹ ਜਿੱਤਣੀ ਹੈ ਅਤੇ ਉਸ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਕੋਈ ਵੱਡਾ ਜਿਹੜੀ ਆ ਰਾਹਤ ਦਿੱਤੀ ਜਾਵੇ। ਤਾਂ ਹੁਣ ਕਿਹੜੀ ਵੱਡੀ ਰਾਹਤ ਹੋਏਗੀ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਪੰਜਾਬ ਸਰਕਾਰ ਨੇ ਵੱਡੀ ਤਿਆਰੀ ਹੈ ਜਿਹੜੀ ਉਹ ਖਿੱਚ ਲਈ ਹੈ ਤੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਸੱਦੀ ਹੋਈ ਹੈ। ਤੇ ਵੱਖ-ਵੱਖ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤਾਂ ਉਧਰ ਪੰਜਾਬ ਸਰਕਾਰ ਨੇ ਵੀ ਪੰਦਰਾਂ ਅਗਸਤ ਤੋਂ ਪਹਿਲਾਂ ਕੈਬਨਿਟ ਮੀਟਿੰਗ ਸੱਦ ਲਈ ਹੈ। ਤਾਂ ਕੈਬਨਿਟ ਮੀਟਿੰਗ ਤੇ ਵੱਡੀਆਂ ਨਜ਼ਰਾਂ ਟਿਕ ਚੁੱਕੀਆਂ ਨੇ, ਕਿਉਂਕਿ ਇਸ ਮੀਟਿੰਗ ਤੋਂ ਬਾਅਦ ਪੰਜਾਬ ਦੇ ਲਈ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਚੌਦਾਂ ਅਗਸਤ ਨੂੰ ਕੈਬਨਿਟ ਮੀਟਿੰਗ ਹੈ ਜਿਹੜੀ ਉਹ ਸੱਦੀ ਹੈ ਤੇ ਇਸ ਵਿੱਚ ਪੰਜਾਬ ਦੇ ਲਈ ਕੁਝ ਵੱਡਾ ਜਿਹੜਾ ਐਲਾਨ ਹੋ ਸਕਦਾ ਹੈ, ਕਿਉਂਕਿ ਜੇਕਰ ਦੇਖਿਆ ਜਾਵੇ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸੇ ਦੇ ਤਹਿਤ ਜੇਕਰ ਦੇਖਿਆ ਜਾਵੇ ਕਿ ਪੰਚਾਇਤੀ ਚੋਣਾਂ ਦੇ ਜਿਹੜਾ ਪੰਚਾਇਤੀ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਐਕਟ ਹੈ ਉਸ ਵਿੱਚ ਸੋਧ ਕਰਨ ਦੇ ਲਈ ਜਿਹੜੀ ਹੈ ਤਿਆਰੀ ਵਿੱਚ ਹੈ ਪੰਜਾਬ ਸਰਕਾਰ ਅਤੇ ਇਸੇ ਨੂੰ ਲੈ ਕੇ ਕੋਈ ਫੈਸਲਾ ਲਿਆ ਜਾ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਬਹੁਤ ਸਾਰੇ ਜਿਹੜੇ ਕੈਦੀ ਹੁੰਦੇ ਨੇ ਉਹਨਾਂ ਦੀ ਜਿਹੜੀ ਆ ਕੈਦ ਵਿੱਚ ਜਾਂ ਵਾਧਾ ਜਾਂ ਘਾਟਾ ਕਰਨਾ ਹੁੰਦਾ ਹੈ ਜਾਂ ਕੋਈ ਵੱਡਾ ਫੈਸਲਾ ਉਸ ਦੇ ਲਈ ਲੈਣਾ ਹੁੰਦਾ ਹੈ ਪੰਜਾਬ ਸਰਕਾਰ ਨੇ, ਤਾਂ ਉਸ ਦੇ ਲਈ ਵੀ ਵੱਡੇ ਫੈਸਲੇ ਲਏ ਜਾ ਸਕਦੇ ਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਤਾਂ ਰੁਜ਼ਗਾਰ ਨੂੰ ਲੈ ਕੇ ਵੀ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤੇ ਉੱਥੇ ਜੇਕਰ ਗੱਲ ਕਰੀਏ ਕਿ ਪੰਜਾਬ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਦਿਨੋਂ ਦਿਨ ਵਿਗੜ ਰਹੀ ਹੈ, ਉਸ ਨੂੰ ਲੈ ਕੇ ਸਵਾਲੀਆ ਚਿੰਨ੍ਹ ਜਿਹੜਾ ਉਹ ਸੀਐਮ ਮਾਨ ਤੇ ਖੜੇ ਹੋ ਰਹੇ ਹੈ ਤੇ ਪੰਜਾਬ ਸਰਕਾਰ ਤੇ ਸਵਾਲੀਆ ਚਿੰਨ੍ਹ ਲੱਗ ਰਿਹਾ ਹੈ। ਤਾਂ ਇਹਨਾਂ ਸਵਾਲਾਂ ਨੂੰ ਰੋਕਣ ਦੇ ਲਈ, ਇਸ ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ